ਇਸ ਵਕਤ ਦੀ ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ। ਤਾਂ ਵਿਜੀਲੈਂਸ ਵੱਲੋਂ ਸ਼ਿਕੰਜਾ ਕੱਸਿਆ ਗਿਆ ਰਮਨ ਅਰੋੜਾ ਵਿਧਾਇਕ ਤੇ। ਦੱਸਿਆ ਜਾ ਰਿਹਾ ਹੈ ਨਗਰ ਨਿਗਮ ਦੇ ਵੱਲੋਂ ਇੱਕ ਨੋਟਿਸ ਭਿਜਵਾਇਆ ਗਿਆ ਤੇ ਉਸ ਤੋਂ ਬਾਅਦ ਪੈਸੇ ਲੈ ਕੇ ਇਸ ਨੋਟਿਸ ਨੂੰ ਰਫਾ ਦਫਾ ਵੀ ਕਰ ਦਿੱਤਾ ਗਿਆ। ਇਲਜ਼ਾਮ ਲੱਗੇ ਨੇ ਇਸ ਤੋਂ ਲੈ ਕੇ। ਸੋ ਲਗਾਤਾਰ ਜਿਵੇਂ ਹੁਣ ਤਸਵੀਰਾਂ ਰਮਨ ਅਰੋੜਾ ਦੇ ਘਰ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿੰਜ ਉੱਥੇ ਵਿਜੀਲੈਂਸ ਸਵੇਰੇ ਸਵੇਰੇ ਪਹੁੰਚਦੀ ਹੈ ਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ, ਤਲਾਸ਼ੀ ਲਈ ਜਾ ਰਹੀ ਹੈ ਰਮਨ ਅਰੋੜਾ ਦੇ ਘਰ ਦੀ। ਇਸ ਦੇ ਬਾਬਤ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਜਲੰਧਰ ਤੋਂ ਰਾਜੂ ਗੁਪਤਾ ਜੀ। ਤਾਂ ਰਾਜੂ ਜੀ, ਕੀ ਇਸ ਵੇਲੇ ਦੀ ਅਪਡੇਟ ਹੈ ਤੇ ਹੁਣ ਕੀ ਕੁਝ ਵਿਜੀਲੈਂਸ ਦੇ ਵੱਲੋਂ ਉੱਥੇ ਖੰਗਾਲਿਆ ਜਾ ਰਿਹਾ ਹੈ ਜੀ?
ਬਿਲਕੁਲ, ਬੀਤੇ ਕਈ ਦਿਨਾਂ ਤੋਂ ਜਿਹੜਾ ਹੈਗਾ ਹੈ ਉਹ ਜਲੰਧਰ ਆਪ ਦੇ ਸੈਂਟਰ ਤੋਂ MLA ਰਮਨ ਅਰੋੜਾ ਚਰਚਾ ਦੇ ਵਿੱਚ ਚੱਲਦੇ ਹੋਏ ਨਜ਼ਰ ਆ ਰਹੇ ਸੀਗੇ। ਕਈ ਚਰਚਾਵਾਂ ਚੱਲੀਆਂ ਕਿ ਰਮਨ ਅਰੋੜਾ ਤੋਂ ਜਿਹੜੀ ਸਿਕਿਉਰਿਟੀ ਸੀਗੀ, ਨਜਾਇਜ਼ ਸਿਕਿਉਰਿਟੀ ਸੀ, ਉਸ ਨੂੰ ਖੋਹ ਲਿਆ ਗਿਆ ਹੈਗਾ ਹੈ। ਉਸ ਤੋਂ ਬਾਅਦ ਕਈ ਖਬਰਾਂ ਹੋਰ ਨਿਕਲ ਕੇ ਸਾਹਮਣੇ ਆਈਆਂ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਹੁਣ ਦੁਬਾਰਾ ਤੋਂ ਰਮਨ ਅਰੋੜਾ ਹੋਰੀ ਚਰਚਾ ਦੇ ਵਿੱਚ ਨੇ, ਕਿਉਂਕਿ ਰਮਨ ਅਰੋੜਾ ਜੋ ਕਿ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ, MLA ਨੇ, ਉਹਨਾਂ ਦੇ ਘਰ ਦੇ ਵਿੱਚ ਵਿਜੀਲੈਂਸ ਤਕਰੀਬਨ ਸਵੇਰੇ 8 ਵਜੇ ਜਿਹੜਾ ਹੈਗਾ ਹੈ ਉਹ ਰੇਡ ਕਰ ਦਿੰਦੀ ਹੈ। ਇਹ ਰੇਡ ਦੇ ਦੌਰਾਨ ਕਾਫੀ ਇਹ ਵੱਡੀ ਰੇਡ ਹੁੰਦੀ ਹੈ, ਜਿਸ ਦੇ ਵਿੱਚ ਸਾਰੇ ਹੀ ਘਰ ਦੇ ਮੈਂਬਰਾਂ ਨੂੰ ਇੱਕ ਜਗ੍ਹਾ ਦੇ ਉੱਪਰ ਬਿਠਾ ਦਿੱਤਾ ਜਾਂਦਾ ਹੈ, ਨਾ ਹੀ ਕਿਸੇ ਨੂੰ ਫੋਨ ਕਰਨ ਦਿੱਤਾ ਜਾਂਦਾ ਹੈ ਤੇ ਨਾ ਹੀ ਇੱਕ ਕਮਰੇ ਤੋਂ ਉਹਨਾਂ ਨੂੰ ਬਾਹਰ ਜਾਣ ਦਿੱਤਾ ਜਾਂਦਾ ਹੈ। ਗੇਟ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਣਗੇ ਕਿ ਅੰਦਰੋਂ ਹੀ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਹੈਗਾ। ਕਿਸੇ ਵੀ ਤਰੀਕੇ ਦੀ ਇਨਪੁਟ ਜਿਹੜੀ ਹੈ ਉਹ ਬਾਹਰ ਨਹੀਂ ਨਿਕਲਣ ਦਿੱਤੀ ਜਾ ਰਹੀ ਹੈ ਤੇ ਹਰੇਕ ਪਾਸੋਂ ਜਿਹੜਾ ਹੈਗਾ ਹੈ ਪੁਲਿਸ ਨੇ ਘੇਰਾਬੰਦੀ ਵੀ ਕੀਤੀ ਹੋਈ ਹੈ ਤਾਂ ਕਿ ਨਿਰਪੱਖ ਜਾਂਚ ਜਿਹੜੀ ਹੈ ਉਹ ਹੋ ਸਕੇ। ਜਿਸ ਤਰੀਕੇ ਦੇ ਨਾਲ ਹੁਣ ਚਰਚਾਵਾਂ ਪੂਰੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ, ਉਸ ਤੋਂ ਬਾਅਦ ਹੁਣ ਵਿਜੀਲੈਂਸ ਦੀ ਰੇਡ ਹੋਣਾ, ਉਹ ਵੀ ਆਪ ਦੇ MLA ਦੇ ਉੱਪਰ, ਉਹ ਕਈ ਸਵਾਲ ਖੜੇ ਕਰਦੀ ਹੋਈ ਨਜ਼ਰ ਆ ਰਹੀ ਹੈ।
ਰਾਜੂ ਜੀ, ਇੱਕ ਸਵਾਲ ਇਹ ਵੀ ਹੈ ਕਿ ਕਿਹਾ ਜਾ ਰਿਹਾ ਹੈ ਨਗਰ ਨਿਗਮ ਵੱਲੋਂ ਲੋਕਾਂ ਨੂੰ ਨੋਟਿਸ ਭੇਜਿਆ ਗਿਆ, ਫਿਰ ਪੈਸੇ ਲੈ ਕੇ ਨੋਟਿਸ ਨੂੰ ਰਫਾ ਦਫਾ ਕਰ ਦਿੱਤਾ ਗਿਆ।
ਬਿਲਕੁਲ, ਇਹ ਇਲਜ਼ਾਮ ਜਿਹੜੇ ਨੇ ਉਹ ਲੱਗਦੇ ਰਹੇ ਹੈਗੇ ਨੇ, ਕਈ MLA ਦੇ ਉੱਪਰ ਲੱਗਦੇ ਰਹੇ ਹੈਗੇ ਆ, ਰਮਨ ਅਰੋੜਾ ਦੇ ਉੱਪਰ ਵੀ ਇਹ ਇਲਜ਼ਾਮ ਲੱਗੇ ਨੇ, ਪਰ ਹਜੇ ਤੱਕ ਇਸ ਇਲਜ਼ਾਮਾਂ ਦਾ ਕੋਈ ਵੀ ਜਿਹੜਾ ਹੈ ਉਹ ਸਬੂਤ ਨਹੀਂ ਨਿਕਲ ਕੇ ਸਾਹਮਣੇ ਆਇਆ ਸੀ। ਕਿਸੇ ਵੀ ਵਿਕਟਮ ਵੱਲੋਂ ਇਹ ਗੱਲ ਹਾਲੇ ਤੱਕ ਨਹੀਂ ਕਹੀ ਗਈ ਸੀਗੀ, ਤਾਂ ਅਸੀਂ ਇਸ ਦੀ ਪ੍ਰੋਪਰ ਤਰੀਕੇ ਦੇ ਨਾਲ ਪੁਸ਼ਟੀ ਨਹੀਂ ਕਰਦੇ ਹਾਂ, ਪਰ ਇਹ ਸਬੂਤ, ਇਹ ਜਿਹੜਾ ਹੈਗਾ ਇਲਜ਼ਾਮ ਵੀ ਕਿਤੇ ਨਾ ਕਿਤੇ ਜਿਹੜਾ ਇਹ ਉਹ ਵਿਜੀਲੈਂਸ ਵਿਭਾਗ ਲੈ ਕੇ ਚੱਲਦੀ ਹੋਈ ਨਜ਼ਰ ਆ ਰਹੀ ਸੀ। ਤਾਂ ਇੱਕ ਆਏ ਤੋਂ ਵੱਧ ਸੰਪਤੀ ਤੇ ਪੈਸੇ ਜਿਹੜੇ ਨੇ ਉਹ ਹੋਣੇ, ਉਹਦੀ ਕਿਤੇ ਨਾ ਕਿਤੇ ਵਿਜੀਲੈਂਸ ਵਿਭਾਗ ਵੱਲੋਂ ਉਸ ਚੀਜ਼ ਨੂੰ ਵੀ ਟਾਰਗੇਟ ਕਰਕੇ ਰਮਨ ਅਰੋੜਾ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਅਧਿਕਾਰੀਆਂ ਦੇ ਵੱਲੋਂ ਕੁਝ ਹਲੇ ਤੱਕ ਸਾਂਝਾ ਕੀਤਾ ਗਿਆ ਹੋਵੇ?
ਕਿਸੇ ਵੀ ਤਰੀਕੇ ਦੀ ਹਜੇ ਤੱਕ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ ਗਈ ਹੈਗੀ ਹੈ। ਕੁਝ ਵੀ ਜਿਹੜਾ ਹੈਗਾ ਹੈ ਉਹ ਬਿਆਨ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਅੰਦਰੋਂ ਕਿਸੇ ਦਾ ਬਿਆਨ ਬਾਹਰ ਆਉਣ ਦਿੱਤਾ ਜਾ ਰਿਹਾ।
ਬਿਲਕੁਲ ਬਿਲਕੁਲ, ਧੰਨਵਾਦ ਰਾਜੂ ਗੁਪਤਾ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰੀ। ਤੇ ਲਗਾਤਾਰ ਹੁਣ ਦੇਖਿਆ ਜਾ ਰਿਹਾ ਰਮਨ ਅਰੋੜਾ ਦੀਆਂ ਮੁਸ਼ਕਿਲਾਂ ਇੱਕ ਵਾਰ ਫੇਰ ਵੱਧ ਚੁੱਕੀਆਂ ਨੇ। ਸੋ ਲਗਾਤਾਰ ਦੇਖਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਉੱਪਰ ਜੋ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਜਾ ਰਹੇ ਨੇ, ਇੱਕ ਕਦੇ ਈਡੀ ਦੀ ਰੇਡ ਤੇ ਕਦੇ ਵਿਜੀਲੈਂਸ ਦੀ ਰੇਡ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀਆਂ ਤੇ ਪਾਰਟੀ ਦੇ ਹੋਰ ਜਿਹੜੇ ਵੱਡੇ ਆਗੂ ਨੇ ਉਹਨਾਂ ਦੀਆਂ ਮੁਸ਼ਕਿਲਾਂ ਲਗਾਤਾਰ ਵੱਧ ਰਹੀਆਂ ਨੇ। ਤਾਂ ਹੁਣ ਇਸ ਮਾਮਲੇ 'ਚ ਜਦੋਂ ਹੁਣ ਵਿਜੀਲੈਂਸ ਨੇ ਐਂਟਰੀ ਮਾਰੀ ਹੈ ਤਾਂ ਵਿਜੀਲੈਂਸ ਦੀ ਐਂਟਰੀ ਦੇ ਨਾਲ ਕੀ ਕੁਝ ਮਿਲੇਗਾ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।
ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। ਜਦੋਂ ਤੱਕ ਅਸੀਂ ਕਹਿ ਰਹੇ ਲੀਗਲ ਐਡਵਾਈਜ਼ਰ, ਅਸੀਂ ਉਹਨਾਂ ਦੇ ਲੀਗਲ ਐਡਵੋਕੇਟ ਆ, ਸਾਨੂੰ ਅੰਦਰ ਜਾਣ ਦਿੱਤਾ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਐਡਵੋਕੇਟ ਸੰਜੇ ਸ਼ਰਮਾ ਜੀ।
ਹਾਂਜੀ।
ਕਿੰਨੀ ਦੇਰ ਪਹਿਲਾਂ ਰੇਡ ਹੋਈ ਸਰ?
ਸਰ, ਮਾਰਨਿੰਗ ਹੋਈ ਹੈ ਕਹਿ ਰਹੇ ਆ।
ਮਾਰਨਿੰਗ ਰੇਡ ਹੋਈ, ਕਿੰਨੇ ਕੁ ਵਜੇ?
ਸਰ, ਟਾਈਮਿੰਗ ਦਾ ਤਾਂ ਪ੍ਰੋਪਰ ਪਤਾ ਨਹੀਂ ਹੈ ਜੀ ਕਦੋਂ ਹੋਈ ਹੈ। ਜਦੋਂ ਸਾਨੂੰ ਇੰਟੀਮੇਸ਼ਨ ਆਈ ਤਾਂ ਹੁੰਦਾ
ਅੱਧਾ ਘੰਟਾ।
ਐਗਜ਼ੈਕਟਲੀ ਕੋਈ ਐਲੀਗੇਸ਼ਨ ਦਾ ਤੁਹਾਡੇ ਨਾਲ ਹੋਇਆ ਕਿ ਕੀ ਐਲੀਗੇਸ਼ਨ ਦਾ ਪਤਾ ਲੱਗਾ ਕਿ ਕੀ ਆਪਣੇ?
ਘੰਟਾ ਵੱਧ ਤੋਂ ਵੱਧ। ਕੁਝ ਵੀ ਨਹੀਂ ਲਗਾ ਰਹੇ ਕਿ ਅੰਦਰ ਜਾਣ ਹੀ ਨਹੀਂ ਦੇ ਰਹੇ। ਜਿਹੜਾ ਸਾਨੂੰ ਐਲੀਗੇਸ਼ਨ ਲਗਾ ਪਤਾ ਲੱਗਿਆ ਕਿ ਜਿਹੜੀ ਅੱਜ ਰੇਡ ਮਾਰੀ ਇਹਨਾਂ ਨੇ, ਕਿਸ ਰਿਗਾਰਡਿੰਗ ਮਾਰੀ ਹੈ ਜੀ, ਸਾਨੂੰ ਦੱਸ ਹੀ ਨਹੀਂ ਰਹੇ, ਨਾ ਅੰਦਰ ਜਾਣ ਦੇ ਰਹੇ। ਸਾਨੂੰ ਤਾਂ ਰੋਕ ਨਹੀਂ ਸਕਦੇ ਜੀ ਐਡਵੋਕੇਟ ਨੂੰ, ਫਿਰ ਵੀ ਸਾਨੂੰ ਇਹਨਾਂ ਨੇ ਬਾਹਰ ਰੋਕਿਆ ਹੈ ਕਿ ਜਦੋਂ ਤੁਹਾਡਾ ਮੈਸੇਜ ਅੰਦਰ ਲਾ ਦਿੱਤਾ ਗਿਆ, ਜਦੋਂ ਤੱਕ ਅੰਦਰੋਂ ਇੰਟੀਮੇਸ਼ਨ ਆਉਂਦੀ ਹੈ ਤੁਹਾਨੂੰ ਬੁਲਾ ਲਿਆ।
ਰਮਨ ਜੀ ਨਾਲ ਗੱਲਬਾਤ ਹੋਈ ਹੈ ਬਈ?
ਜਿਹੜਾ-
ਰਮਨ ਜੀ ਨਾਲ ਨਹੀਂ ਹੋਈ ਕੋਈ ਗੱਲਬਾਤ ਹੋਈ।
ਜਿਹੜੇ ਏਟੀਪੀ ਅਰੈਸਟ ਹੋਏ, ਉਸ ਕੇਸ ਨਾਲ ਲਿੰਕ ਕਰਕੇ ਇਸ ਚੀਜ਼ ਨੂੰ ਲੈ ਰਹੇ ਹੋ ਤੁਸੀਂ?
ਨਹੀਂ ਸਰ, ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ। ਇਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਆਇਆ ਅਜੇ ਤੱਕ ਬਾਹਰ।
ਠੀਕ ਹੈ ਜੀ, ਚਲੋ।
ਪਰਵਾਹ ਥੋੜੀ ਕਰਦੇ ਆ।
ਅੱਛਾ, ਕਿਸੇ ਦੀ ਪਰਵਾਹ ਨਹੀਂ ਕਰਦੇ। ਤੁਸੀਂ ਉਹਨਾਂ ਦੀ ਜ਼ਮਾਨਤ ਵਾਸਤੇ ਜਾਂ ਡਾਕੂਮੈਂਟਸ ਵਾਸਤੇ ਆਏ ਸੀਗੇ?
ਅਸੀਂ ਉਹਨਾਂ ਨੂੰ, ਦੇਖੋ, ਕਲਾਇੰਟ ਆ, ਉਹਨੂੰ ਜੇ ਕੋਈ ਦੁੱਖ ਸੁੱਖ ਆ, he can take the assistance of the legal person, ਔਰ ਉਹਨਾਂ ਨੂੰ ਕੋਈ ਜ਼ਰੂਰਤ ਹੈ ਜਾਂ ਉਹਨਾਂ ਦੇ ਕੋਈ ਨਜਾਇਜ਼ ਹੋ ਰਹੀ ਹੈ, we are there to protect his rights.
ਜਿਹੜੀ ਰੇਡ ਦੀ ਸੂਚਨਾ ਸਾਡੇ ਕੋਲ ਉਹਨਾਂ ਦੇ ਘਰ 'ਚ ਹੋਈ ਹੈ ਜਾਂ ਦਫ਼ਤਰ 'ਚ ਹੋਈ ਹੈ ਜਾਂ ਉਹਨਾਂ ਦੇ ਜਿੱਥੇ ਵਸਾਏ ਆ ਕੰਮ ਕਰਨ ਦਾ ਉੱਥੇ ਵੀ ਹੋਈ, ਕੁਝ ਕੁਝ ਹੈ?
ਸਾਨੂੰ ਤਾਂ ਉਹਨਾਂ ਦੇ ਕਲੋਜ਼ ਕਿਸੇ ਫਰੈਂਡ ਤੋਂ ਇੰਟੀਮੇਸ਼ਨ ਆਈ ਹੈ ਵੀ ਉਹਨਾਂ ਘਰ ਪੁਲਿਸ ਆ ਗਈ ਹੈ ਤੇ ਕਿਸੇ ਨੂੰ ਐਂਟਰ ਨਹੀਂ ਕਰਨ ਦਿੰਦੇ, ਤਾਂ ਤੁਸੀਂ ਆਓ।
ਉਹ ਘਰ ਦੇ ਅੰਦਰ ਹੀ ਨੇ ਜੀ? ਘਰ ਦੇ ਅੰਦਰ ਹੀ ਨੇ ਕਿ ਕਿਤੇ ਲੈ ਕੇ ਕਹਿੰਦੇ, ਕਈ ਕਹਿ ਰਹੇ ਸੀ ਕਿ ਆਪਣੇ ਅਰੈਸਟ ਕਰ ਲਿਆ ਗਿਆ ਜਾਂ ਕੁਝ?
ਨਹੀਂ, ਘਰ ਦੇ ਅੰਦਰ ਹੀ ਆ ਹਾਲੇ। Still nobody is being permitted to enter the house by the police.
Not even the family answer?
Not even.
ਠੀਕ।